ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵਿੜੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਬਣ ਝੋਟੀ ਆ। ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਤਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Anmol Dairy Farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਵਧੀਆ ਜੀ।
ਠੀਕ ਆ, ਨਾਂ ਦੱਸੋ ਜੀ ਆਪਣਾ।
ਗੁਰਮੇਲ ਸਿੰਘ ਹੈ ਜੀ।
ਗੁਰਮੇਲ ਸਿੰਘ, ਠੀਕ ਆ। ਤੇ ਬਈ ਇਹ ਝੋਟੀ ਆਪਣੇ ਘਰ ਦੀ ਆ?
ਹਾਂ ਜੀ, ਘਰ ਦੀ ਹੈ ਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਾਈ?
ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ। ਕਿੰਨੇ ਕੁ ਦਿਨ ਪਏ ਆ ਜੀ ਸੂਣ ਦੇ ਵਿੱਚ?
ਇਹ ਸਾਡੇ ਹਫਤਾ ਲੈ ਜੇ ਜੀ, 9 ਦਿਨ ਲੈ ਜੇ, 7 ਦਿਨ ਲੈ ਜੇ ਜੀ।
ਅੱਛਾ, ਯਾਨੀ ਕਿ ਹਫਤਾ ਕੁ ਮੰਨ ਲਈਏ।
ਹਫਤੇ। ਹਾਂ, ਮੰਨ ਕੇ ਹਫਤਾ।
ਠੀਕ ਆ, ਤੇ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਪਾਤਾ ਸੀ ਆਪਣੇ ਕੋਲ?
13-14 ਦੇ ਵਿੱਚ ਦਿੱਤਾ ਜੀ ਇਹਨੇ।
ਠੀਕ ਆ, ਐਤਕੀ ਦਾ ਕੀ ਅਨੁਮਾਨ ਕਰਦੇ?
ਯਾਨੀ ਕਿ 14-15 ਦੇ ਵਿੱਚ, 15 ਦੀ ਟੱਪ।
15 ਦੇ ਲਗਭਗ ਪਾ ਦੂਗੀ।
ਐਵੇਂ ਝੂਠ ਨਹੀਂ।
ਠੀਕ ਆ, ਹੈ ਘਰ ਦੀ ਆਪਣੇ। ਠੀਕ ਆ। ਲਓ ਵੀ ਦੂਜਾ ਸੂਆ ਕਰਮ ਵਾਲੀ ਨੇ ਸੂਣਾ। ਬਾਕੀ ਨਾ ਸੋਹਣੀ ਆ ਦੋਸਤੋ। ਬਾਡੀ ਬਣਤਰ ਦੀ ਗੱਲ ਕਰੀਏ ਨਾ, ਸਿੰਗ ਕੁਆਲਿਟੀ ਵੇਖੋ, ਬਿਲਕੁਲ ਇੱਕੋ ਜਿਹਾ ਸਿੰਗ ਆ ਤੇ ਬਿਲਕੁਲ ਕੁੰਡਾ। ਤੇ ਬਾਕੀ ਸੰਭਾਈ ਦੀ ਗੱਲ ਕਰੀਏ ਨਾ, ਬਹੁਤ ਜ਼ਿਆਦਾ ਸੰਭਾਈ ਹੋਈ ਹੈ ਝੋਟੀ ਦੀ। ਜੇ ਗੱਲ ਕਰੀਏ ਨਾ, ਬਹੁਤ ਵੱਡੇ ਢਾਂਚੇ ਵਾਲੀ ਆ ਝੋਟੀ। ਦੂਜਾ ਸੂਆ ਕਰਮ ਵਾਲੀ ਨੇ ਸੂਣਾ ਤੇ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਾਉਣੇ ਆ। ਥਣਾਂ ਤੇ ਨਾ ਜੇ ਗੱਲ ਕਰੀਏ, ਥੋੜੀ ਜਿਹੀ ਹਵਾਨੇ ਤੇ ਭਾਲ ਜ਼ਰੂਰ ਆ ਤੇ ਬਾਕੀ ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ, ਗੈਪ ਸਾਈਜ਼ ਜੇ ਗੱਲ ਕਰੀਏ ਨਾ। ਤੇ ਦੂਜੇ ਪਾਸੇ ਤੋਂ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਐ HF ਗਾਵਾਂ ਵਰਗਾ ਹਵਾਨਾ ਚੈੱਕ ਕਰਿਓ ਕਰਾ, ਦੇਖ ਸਕਦੇ ਆ। ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਬਾਕੀ ਘਰ ਦੀ ਝੋਟੀ ਆ, ਕੋਈ ਬਾਈ ਹਰਾਂ ਦਾ ਵਪਾਰ ਦਾ ਕੰਮ ਨਹੀਂ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਖੋਲ ਕੇ ਨਾ ਗੇੜਾ ਕਢਵਾ ਦਿਓ ਜੀ। ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਕਰੋ ਜੀ। ਲਗਭਗ ਨਾ ਬਾਈ ਹਰੀ ਦੱਸਦੇ ਆ, ਹਫਤੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਦਿਨ ਲੈ ਜਾਣੇ ਆ। ਬਾਕੀ ਦੋਸਤੋ ਰਾਜੀ ਭਲੀ ਦੀ ਗੱਲ ਕਰੀਏ, ਉਹ ਮਾੜਾ ਜਿਹਾ ਪਿੱਠ ਪੁੜੇ ਦੀ ਨਿਗਾਹ ਮਾਰਿਓ ਜੀ। ਐ ਪੂਰੀ ਚੌੜੀ ਹੈ ਦੋਸਤੋ, ਜੇ ਗੱਲ ਕਰੀਏ ਨਾ, ਭਾਵੇਂ ਸਿਆਣੇ ਆਂਹਦੇ ਹੁੰਦੇ ਕਿ ਮੰਜਾ ਡਾਹ ਲੇ ਭਾਵੇਂ ਉੱਤੇ, ਇੰਨੀ ਚੌੜੀ ਹੈ। ਵਾਕਈ ਸੇਵਾ ਹੋਈ ਦੱਸਦੀ ਆ। ਲੈ ਚਲੋ। ਦੇਖ ਸਕਦੇ ਚਮਕ ਦਮਕ ਸੋਹਣੀ ਆ। ਬਾਕੀ ਕਾਫੀ ਨਗ ਰੱਖੇ ਹੋਏ ਆ ਬਾਈ ਹਰਾਂ ਦੇ ਘਰੇ। ਜੇ ਗੱਲ ਕਰੀਏ, ਜ਼ਿਆਦਾ ਮੱਝਾਂ ਹੀ ਰੱਖੀਆਂ ਹੋਈਆਂ। ਪ੍ਰੋਪਰ ਤੁਹਾਨੂੰ ਜਾਣਕਾਰੀ ਲੈਤੀ ਹੈ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਰੇਟ ਹੈ ਜਿਹੜਾ ਇਹਦਾ ਬਾਈ ਹਰੀ ਜਾਂਦੇ ਨਾ ਫੋਨ ਤੇ ਕਰਾਂਗੇ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤੁਸੀਂ ਤਸੱਲੀ ਇੱਥੇ ਆ ਕੇ ਕਰ ਲੈਣੀ ਹੈ, ਪਿੰਡ ਵਿੜੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ 9781511307। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।